ਇਸ ਪ੍ਰੋਗਰਾਮ ਦੇ ਪ੍ਰਾਯੋਜਕ ਹਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ, ਸੰਪਰਕ ਨੰਬਰ ਸਤਾਨਵੇਂ ਅੱਠ ਇੱਕ ਨੌ ਛੇ ਛੇ ਜ਼ੀਰੋ ਜ਼ੀਰੋ ਪੰਜ।
ਜੀ ਦੋਸਤੋ, ਨਮਸਕਾਰ। ਚੈਨਲ ਸੁਪਨ ਉਡਾਰੀ ਤੇ ਅਸੀਂ ਤੁਹਾਡੇ ਲਈ ਹਮੇਸ਼ਾ ਲੈ ਕੇ ਆਉਂਦੇ ਹਾਂ ਇੱਕ ਖਾਸ ਸ਼ਖਸੀਅਤ ਦੇ ਨਾਲ ਮੁਲਾਕਾਤ। ਤੇ ਫਿਲਹਾਲ ਮੈਂ ਦੀਪਾ ਛਾਬੜਾ ਆਈ ਹਾਂ ਜੀ ਰਮੇਸ਼ ਸੇਠੀ ਬਾਦਲ ਜੀ ਕੋਲ, ਜਿਹੜੇ ਕਿ ਦਸ਼ਮੇਸ਼ ਸਕੂਲ ਬਾਦਲ ਤੋਂ ਬਤੌਰ ਸੁਪਰਿੰਟੈਂਡੈਂਟ ਰਿਟਾਇਰ ਹੋਏ ਨੇ ਤੇ ਅੱਜ ਕੱਲ੍ਹ ਉਹ ਇੱਕ ਸੌ ਚੌਦਾਂ ਸ਼ੀਸ਼ ਮਹਿਲ ਆਸ਼ਰਮ ਬਠਿੰਡਾ ਦੇ ਵਿੱਚ ਰਹਿ ਰਹੇ ਨੇ ਤੇ ਨਾਲ ਹੀ ਬਹੁਤ ਸਾਰੇ ਕੰਮ ਕਰ ਰਹੇ ਨੇ, ਤੇ ਉਹਨਾਂ ਕੰਮਾਂ ਬਾਰੇ ਆਪਾਂ ਉਹਨਾਂ ਤੋਂ ਹੀ ਜਾਣਾਂਗੇ। ਤੇ ਫਿਲਹਾਲ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਕਰ ਲੈਂਦੇ ਹਾਂ ਜੀ ਸਵਾਗਤ। ਜੀ ਰਮੇਸ਼ ਸੇਠੀ ਬਾਦਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਚੈਨਲ ਸੁਪਨ ਉਡਾਰੀ ਤੇ।
Thank you Deepa madam ਜੀ, ਤੁਸੀਂ ਤੇ ਅਤੇ ਚੈਨਲ ਸੁਪਨ ਉਡਾਰੀ ਨੇ ਟ- ਦੀ ਟੀਮ ਨੇ ਟਾਈਮ ਕੱਢਿਆ ਮੇਰੀਆਂ ਉਰਲੀਆਂ ਪਰਲੀਆਂ ਤੇ ਸਿੱਧੀਆਂ ਸਾਦੀਆਂ ਗੱਲਾਂ ਸੁਣਨ ਲਈ। Thank you, ਮਿਹਰਬਾਨੀ, ਸ਼ੁਕਰੀਆ।
ਜੀ, ਤੁਸੀਂ ਹੋ ਹੀ ਇੰਨੇ ਖਾਸ ਕਿ ਤੁਹਾਡੇ ਰੂਬਰੂ ਅਸੀਂ ਆਪਣੇ ਦਰਸ਼ਕਾਂ ਨੂੰ ਕਰਵਾਉਣ ਆ ਗਏ ਹਾਂ ਤੁਹਾਡੇ ਕੋਲ। ਤੇ ਫਿਲਹਾਲ ਅਸੀਂ ਜਾਣਾਂਗੇ ਕਿ ਤੁਸੀਂ ਲੇਖਕ ਹੋ ਤੇ ਤੁਸੀਂ ਆਪਣੇ ਸਾਹਿਤ ਬਾਰੇ ਥੋੜਾ ਚਾਨਣਾ ਪਾਓ।
ਦੀਪਾ ਜੀ, ਇਸ ਬਾਰੇ ਮੈਂ ਕਈ ਵਾਰੀ ਲਿਖਿਆ ਵੀ ਹੈ ਔਰ ਦੱਸਿਆ ਵੀ ਹੈ ਕਿ ਮੇਰੀ ਸ਼ੁਰੂਆਤ ਜਿਹੜੀ ਸਾਹਿਤ ਨਾਲ ਜੁੜਨ ਦੀ ਹੋਈ ਹੈ, ਉਹ ਜ਼ਿਆਦਾ ਤਾਂ ਸੰਨ ਦੋ ਹਜ਼ਾਰ ਗਿਆਰਾਂ ਬਾਰਾਂ ਚ ਹੋਈ ਹੈ। ਲੇਕਿਨ ਜਦੋਂ ਮੈਂ ਪਹਿਲਾਂ ਪੜ੍ਹਦਾ ਸੀ ਦਸਵੀਂ 'ਚ ਜਾਂ ਉਸ ਤੋਂ ਪਹਿਲਾਂ ਵੀ, ਮੈਨੂੰ ਪੜ੍ਹਨ ਦਾ ਬੜਾ ਸ਼ੌਂਕ ਸੀ।
ਜੀ।
ਔਰ ਪੜ੍ਹਨ ਹਰ ਮੈਂ ਰਾਈਟਰ ਨੂੰ ਪੜ੍ਹਿਆ, ਪੰਜਾਬੀ ਦੇ ਰਾਈਟਰ ਨੂੰ ਪੜ੍ਹਿਆ, ਹਿੰਦੀ ਨੂੰ ਪੜ੍ਹਿਆ ਔਰ ਮੈਨੂੰ ਵੀ ਲਿਖਣ ਦਾ ਸ਼ੌਂਕ ਹੋਇਆ।
ਜੀ।
ਲੇਕਿਨ ਕੁਛ ਮੇਰਾ ਹੈਂਡ ਰਾਈਟਿੰਗ ਵਧੀਆ ਨਹੀਂ ਸੀ, ਕੁਛ ਉਸ ਟਾਈਮ ਟਾਈਮ ਦੇ ਵਿੱਚ ਅਖਬਾਰਾਂ ਮੈਗਜ਼ੀਨਾਂ ਦੇ ਵਿੱਚ ਜਿਹੜਾ ਛਪਣ ਵਾਸਤੇ ਕਾਫੀ ਮਿਹਨਤ ਕਰਨੀ ਪੈਂਦੀ ਸੀ।
ਜੀ।
ਤੇ ਜਦੋਂ ਇਹ ਸੋਸ਼ਲ ਮੀਡੀਆ ਦਾ ਯੁੱਗ ਆਇਆ, ਕੰਪਿਊਟਰ ਦਾ ਟਾਈਮ ਆਇਆ, ਤਾਂ ਮੈਂ ਲਿਖਣਾ ਸ਼ੁਰੂ ਕੀਤਾ ਔਰ ਬਾਹਰ ਅਖਬਾਰਾਂ ਨੂੰ, ਮੈਗਜ਼ੀਨਾਂ ਨੂੰ ਭੇਜਣ ਲੱਗਿਆ।
ਜੀ, ਬਹੁਤ ਵਧੀਆ। ਤੇ ਤੁਸੀਂ ਕੋਈ ਆਪਣਾ ਜਿਹੜੀ ਵੀ ਤੁਸੀਂ ਰਚਨਾ ਲਿਖੀ ਹੈ, ਕੋਈ ਉਹ ਰਚਨਾ ਸਾਡੇ ਸਰੋਤਿਆਂ ਦੇ, ਸਾਡੇ ਦਰਸ਼ਕਾਂ ਦੇ ਨਜ਼ਰ ਕਰਨਾ ਚਾਹੋਗੇ?
ਅਮ ਦੀਪਾ ਜੀ, ਇਸ ਤਰ੍ਹਾਂ ਹੈ ਵੀ ਮੈਂ ਕੋਈ ਕਵਿਤਾ ਸ਼ਾਇਦ ਹੀ ਲਿਖੀ ਹੋਵੇ, ਲੇਕਿਨ ਜ਼ਿਆਦਾ ਮੇਰਾ ਜਿਹੜਾ ਰੁਝਾਨ ਹੈ ਸੋਸ਼ਲ ਆਈਟਮਸ ਦੇ ਬਾਰੇ ਲਿਖਣ ਤੇ ਹੈ, ਆਰਟੀਕਲ ਲਿਖਣ ਤੇ ਹੈ ਜਾਂ ਮੈਂ ਕਹਾਣੀਆਂ ਲਿਖੀਆਂ। ਮੇਰੀਆਂ ਇਸ ਟਾਈਮ ਪੰਜ ਕਿਤਾਬਾਂ ਮੈਂ ਪਾਠਕਾਂ ਦੀ ਝੋਲੀ ਪਾ ਚੁੱਕਿਆ ਹਾਂ। ਮੇਰੇ ਤਿੰਨ ਕਹਾਣੀ ਸੰਗ੍ਰਹਿ, ਇੱਕ ਗੰਧਾਰੀ ਹੋਰ ਇੱਕ ਸੌ ਉਣੰਜਾ ਮਾਡਲ ਟਾਊਨ, ਕਰੇਲਿਆਂ ਵਾਲੀ ਆਂਟੀ, ਇਹ ਬੜੇ ਮਕਬੂਲ ਹੋਏ ਹਨ ਔਰ ਪੰਜਾਬੀ ਦੇ ਪਾਠਕਾਂ ਨੇ ਬਹੁਤ ਪਸੰਦ ਕੀਤਾ ਹੈ।
ਜੀ
ਇਸ ਤੋਂ ਇਲਾਵਾ ਮੈਂ ਆਪਣੀ ਜ਼ਿੰਦਗੀ ਦੇ ਅਹਿਮ ਤਜਰਬਿਆਂ ਨੂੰ ਜਾਂ ਜੋ ਮੇਰਾ ਬਚਪਨ ਮਾਲਵੇ ਦੇ ਪਿੰਡ ਘੁਮਿਆਰੇ ਬੀਤਿਆ, ਉਸ ਬਾਰੇ ਜੋ ਮੇਰੇ ਤਜਰਬੇ ਹੋਏ ਜਾਂ ਨਵੀਆਂ ਗੱਲਾਂ ਸੀ, ਉਹ ਉਹਨਾਂ ਨੂੰ ਮੈਂ ਇੱਕ ਕਿਤਾਬ ਦੇ ਰੂਪ ਵਿੱਚ ਕਲਮਬੰਦ ਕੀਤਾ।
ਜੀ
ਉਸ ਦਾ ਨਾਮ ਹੈ ਬਾਬੇ ਹਰਗੁਲਾਲ ਦੀ ਹੱਟੀ ਰੱਖਿਆ।
ਜੀ ਜੀ।
ਔਰ ਤੁਸੀਂ ਹੈਰਾਨ ਹੋਵੋਗੇ ਵੀ ਉਸ ਦੇ ਵੀ ਦੋ ਵਾਲੀਅਮ ਮੈਂ ਪਾਠਕਾਂ ਦੀ ਝੋਲੀ ਪਾ ਚੁੱਕਿਆ ਹਾਂ।
ਵਾਹ ਜੀ ਵਾਹ, ਬਹੁਤ ਵਧੀਆ ਤੁਸੀਂ ਯੋਗਦਾਨ ਦੇ ਰਹੇ ਹੋ ਸਾਹਿਤ ਦੇ ਖੇਤਰ ਦੇ ਵਿੱਚ। ਤੇ ਇਸ ਦੇ ਨਾਲ ਹੀ ਰਮੇਸ਼ ਸੇਠੀ ਬਾਦਲ ਜੀ, ਮੈਂ ਇੱਕ ਹੋਰ ਗੱਲ, ਮਤਲਬ ਜਿਹੜੀ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਤੁਸੀਂ ਮਤਲਬ ਲੋਕੀ ਤੁਹਾਨੂੰ ਮਿਲਣ ਲਈ ਬੇਚੈਨ ਰਹਿੰਦੇ ਨੇ, ਤੁਸੀਂ ਉਹਨਾਂ ਨੂੰ ਕੌਫੀ ਤੇ ਬੁਲਾਉਂਦੇ ਹੋ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹੋ, ਤੇ ਉਸ ਬਾਰੇ ਕੁਝ ਦੱਸੋ ਸਾਨੂੰ।
ਹਾਂਜੀ, ਇਹ ਇਸ ਤਰ੍ਹਾਂ ਹੀ ਸ਼ੁਰੂ ਦੇ ਵਿੱਚ ਜਦੋਂ ਮੈਂ ਡੱਬਵਾਲੀ ਸੀ ਸੰਨ ਦੋ ਹਜ਼ਾਰ ਜਾਂ ਦੋ ਹਜ਼ਾਰ ਦੋ ਹਜ਼ਾਰ ਵੀਹ, ਉੱਨੀ, ਅਠਾਰਾਂ ਦੇ ਵਿੱਚ, ਕਰੋਨਾ ਕਾਲ ਤੋਂ ਪਹਿਲਾਂ ਮੇਰੇ ਕੋਲੇ ਮੇਰੇ ਦੋਸਤ ਆਉਂਦੇ ਸੀ, ਅਸੀਂ ਕੌਫੀ ਪੀਂਦੇ ਸੀ।
ਜੀ।
ਫਿਰ ਹੌਲੀ ਹੌਲੀ ਉਹ ਸਿਲਸਿਲਾ ਇਸ ਤਰ੍ਹਾਂ ਦਾ ਹੋ ਗਿਆ ਤੇ ਮੇਰੇ ਕੋਲੇ ਸੈਲੀਬ੍ਰਿਟੀਜ਼ ਆਉਣ ਲੱਗ ਗਏ।
ਵਾਹ।
ਮੈਂ ਉਹਨਾਂ ਨਾਲ ਦੋ ਘੰਟੇ ਦੇ ਕਰੀਬ ਗੱਲਾਂ ਬਾਤਾਂ ਕਰਦਾ, ਉਹਨਾਂ ਨੂੰ ਛਾਨਣਾ ਲਾਉਂਦਾ, ਉਹਨਾਂ ਦੀ ਸ਼ਖਸੀਅਤ ਬਾਰੇ ਜਾਣਦਾ, ਫਿਰ ਉਸ ਨੂੰ ਸੋਸ਼ਲ ਮੀਡੀਆ 'ਤੇ ਫੇਸਬੁੱਕ 'ਤੇ ਪਾਉਂਦਾ।
ਜੀ।
ਉਹ ਮੇਰਾ ਐਪੀਸੋਡ ਕਾਫੀ ਲੋਕਪ੍ਰਿਆ ਹੁੰਦੇ ਗਏ। ਮੇਰੇ ਕੋਲੇ ਹਰ ਸਿਆਸੀ ਪਾਰਟੀ ਦੇ ਆਗੂ, ਮੋਹਤਬਰ ਲੀਡਰ, ਡਾਕਟਰ, ਸੀ ਏ ਜਾਂ ਸੋਸ਼ਲ ਵਰਕਰ ਵੀ ਆਏ ਔਰ ਉਹਨਾਂ ਨਾਲ ਮੈਂ ਖੂਬ ਗੱਲਾਂ ਕੀਤੀਆਂ, ਉਹਨਾਂ ਦੇ ਜ਼ਿੰਦਗੀ ਨੂੰ ਅੰਦਰੋਂ ਤੱਕ ਵੇਖਿਆ, ਫਿਰ ਉਸ ਨੂੰ ਸੋਸ਼ਲ ਮੀਡੀਆ ਦੇ ਵਿੱਚ ਲਿਖਿਆ।
ਜੀ। ਜੀ।
ਇਸੇ ਤਰ੍ਹਾਂ ਜਦੋਂ ਮੈਂ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਬਠਿੰਡਾ ਆਇਆ ਤਾਂ ਮੈਨੂੰ ਇਹ ਪ੍ਰੋਬਲਮ ਸੀ ਜਾਂ ਮੈਨੂੰ ਇਹ ਡਰ ਸੀ ਵੀ ਸ਼ਾਇਦ ਮੇਰਾ ਕੌਫੀ ਦਾ ਕੱਪ ਉਹ ਡੱਬਵਾਲੀ ਛੁੱਟ ਜਾਵੇਗਾ, ਪਰੰਤੂ ਇੱਥੇ ਮੈਨੂੰ ਸਾਹਿਤਕ ਜਿਹੜੇ ਲੋਕ ਸੀ ਜਾਂ ਸਾਹਿਤਕਾਰ ਸੀ, ਉਹਨਾਂ ਵੱਲੋਂ ਸਹਿਯੋਗ ਮਿਲਿਆ।
ਜੀ।
ਮੇਰੇ ਕੋਲ ਆਏ, ਮੈਂ ਉਹਨਾਂ ਨੂੰ ਬੁਲਾਇਆ ਔਰ ਚੰਗੇ ਸ਼ਖਸੀਅਤਾਂ ਨੇ ਇੱਥੇ ਮੇਰੇ ਨਾਲ ਕੌਫੀ ਪੀਤੀ।
ਵਾਹ ਜੀ।
ਔਰ ਹੁਣ ਪੋਜੀਸ਼ਨ ਇਹ ਹੈ ਵੀ ਹਰ ਕੋਈ ਇਸ ਗੱਲ ਦੀ ਇੱਛਾ ਰੱਖਦਾ ਹੈ ਤੇ ਮੈਨੂੰ ਕੌਫੀ ਦੇ ਕੱਪ ਦਾ ਸੱਦਾ ਕਦੋਂ ਆਵੇਗਾ।
ਹੂੰ ਹੂੰ
ਕਈ ਮਜ਼ਾਕ ਵਿੱਚ ਵੀ ਕਹਿ ਦਿੰਦੇ ਆ ਵੀ ਸੇਠ ਸਾਹਿਬ, ਸਾਡੇ ਵਾਸਤੇ ਕੌਫੀ ਨਹੀਂ ਬਣੀ ਹਜੇ, ਜਾਂ ਸਾਡੀ ਕਿਸੇ ਕੌਫੀ 'ਤੇ ਮੋਹਰ ਨਹੀਂ ਲੱਗੀ। ਔਰ ਮੇਰਾ ਇਸ ਜਿਹੜਾ ਪ੍ਰੋਗਰਾਮ ਹੈ ਲਗਾਤਾਰ ਚੱਲ ਰਿਹਾ ਹੈ, ਹਰ ਹਫਤੇ ਜਾਂ ਪੰਦਰਾਂ ਦਿਨਾਂ ਬਾਅਦ ਕੋਈ ਨਾ ਕੋਈ ਸ਼ਖਸੀਅਤ ਆਉਂਦੀ ਰਹਿੰਦੀ ਹੈ।
ਵਾਹ ਜੀ।
ਬਠਿੰਡੇ ਦੇ ਜਿੰਨੇ ਵੀ ਸਾਹਿਤਕਾਰ ਹੈ, ਨਾਮੀ ਸਾਹਿਤਕਾਰ ਹੈ, ਸਭਾਵਾਂ ਦੇ ਪ੍ਰਧਾਨ ਹੈ ਜਾਂ ਹੋਰ, ਉਹ ਕੌਫੀ ਦੇ ਕੱਪ ਦਾ ਮਜ਼ਾ ਲੈ ਚੁੱਕੇ ਹੈ ਔਰ ਦੂਜੀ ਵਾਰ ਆਉਣ ਨੂੰ ਬੇਤਾਬ ਹਨ।
ਹੂੰ ਹੂੰ ਜੀ। ਵਾਹ ਜੀ ਵਾਹ ਸੇਠੀ ਜੀ, ਤੁਹਾਡਾ ਤਾਂ ਕੌਫੀ ਦਾ ਕੱਪ ਇੰਨਾ ਮਸ਼ਹੂਰ ਹੋ ਗਿਆ ਕਿ ਉਹ ਸੁਣ ਕੇ ਤਾਂ ਫਿਰ ਸਾਨੂੰ ਵੀ ਤੁਹਾਡੇ ਕੋਲ ਆਉਣਾ ਪੈ ਗਿਆ।
ਤੇ ਬਿਲਕੁਲ ਜੀ, ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ, ਬਹੁਤ ਵੱਡੇ ਵੱਡੇ ਲੋਕਾਂ ਨਾਲ ਮੁਲਾਕਾਤ ਕਰ ਰਹੇ ਹੋ ਤੇ ਲੋਕਾਂ ਦੀ ਜਾਣਕਾਰੀ ਵੀ ਵਧਾ ਰਹੇ ਹੋ। ਦੇਖੋ ਜੀ, ਮੈਂ ਤਾਂ ਇਹੀ ਸੋਚਦੀ ਹਾਂ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਲੋਕ ਮਿਸਯੂਜ਼ ਕਰ ਰਹੇ ਆ, ਪਰ ਤੁਸੀਂ ਸੋਸ਼ਲ ਮੀਡੀਆ ਦਾ ਵੀ ਇੰਨਾ ਵਧੀਆ ਯੂਜ਼ ਕਰ ਰਹੇ ਹੋ ਤੇ ਨਾਲ ਨਾਲ ਸਾਡੀ ਵੀ ਜਾਣਕਾਰੀ ਵਧਾ ਰਹੇ ਹੋ, ਤੇ ਅੱਜ ਅਸੀਂ ਤਾਂ ਹੀ ਸਪੈਸ਼ਲ ਟਾਈਮ ਕੱਢ ਕੇ ਤੁਹਾਨੂੰ ਮਿਲਣ ਆਏ ਹਾਂ। ਤੇ ਚਲੋ ਜੀ, ਅੱਗੇ ਗੱਲ ਕਰਦੇ ਹਾਂ ਰਮੇਸ਼ ਸੇਠੀ ਬਾਦਲ ਜੀ। ਹੁਣ ਤੁਹਾਡਾ ਨਾਂ ਹੈ ਰਮੇਸ਼ ਸੇਠੀ ਤੇ ਨਾਲ ਤੁਸੀਂ ਬਾਦਲ ਲਗਾਉਂਦੇ ਹੋ, ਇਹ ਮੈਨੂੰ ਥੋੜ੍ਹਾ ਜਿਹਾ ਮੈਂ ਕਿਊਰੀਅਸ ਹਾਂ ਵੀ ਇਹ ਕਿਉਂ ਲਗਾਉਂਦੇ ਹੋ ਤੁਸੀਂ?
ਦੀਪਾ ਜੀ, ਤੁਹਾਡੇ ਸਵਾਲ ਦੇ ਜਵਾਬ ਦੇਣ ਤੋਂ ਪਹਿਲਾਂ ਮੈਂ ਕੌਫੀ ਦੇ ਕੱਪ ਬਾਰੇ ਥੋੜ੍ਹਾ ਜਿਹਾ ਹੋਰ ਸਪਸ਼ਟੀਕਰਨ ਦੇਣਾ ਚਾਹੁੰਦਾ ਹਾਂ ਵੀ ਜ਼ਰੂਰੀ ਨਹੀਂ ਵੀ ਉਹ ਸੈਲੀਬ੍ਰਿਟੀ ਹੀ ਮੇਰੇ ਕੋਲੇ ਆਉਂਦੇ ਆ।
ਜੀ ਜੀ। ਹੂੰ ਹੂੰ ਹੂੰ।
ਮੈਂ ਸੋਚਦਾ ਜਿਹੜੇ ਮੇਰੇ ਕੋਲੇ ਆਉਂਦੇ ਆ ਉਹ ਸੈਲੀਬ੍ਰਿਟੀ ਹੁੰਦੇ ਆ।
ਕਿਆ ਬਾਤ ਹੈ।
ਮੇਰੇ ਕੋਲੇ ਹਰ ਤਰ੍ਹਾਂ ਦੇ ਲੋਕ, ਖਾਸ ਕਰਕੇ ਉਹ ਲੋਕ ਆਉਂਦੇ ਆ, ਮੈਂ ਉਹਨਾਂ ਨੂੰ ਬੁਲਾ ਕੇ ਰਾਜ਼ੀ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਸਫ਼ਰ ਜ਼ੀਰੋ ਤੋਂ ਸਟਾਰਟ ਕੀਤਾ।
ਜੀ।
ਜਿਹੜੇ ਸੈਲੀਬ੍ਰਿਟੀ ਬਾਅਦ ਚ ਬਣੇ, ਪਹਿਲਾਂ ਜ਼ੀਰੋ ਸੀ। ਚਾਹੇ ਉਹ ਕੋਈ ਪ੍ਰੋਫੈਸ਼ਨਲ ਹਲਵਾਈ ਹੈ, ਕੋਈ ਹੋਰ ਆਦਮੀ ਹੈ, ਸਟੂਡੈਂਟ ਹੈ, ਜਿਹਨੇ ਜ਼ਿੰਦਗੀ ਦੇ ਵਿੱਚ ਖੂਬ ਮਿਹਨਤ ਕਰੀ ਹੈ, ਤੰਗੀਆਂ ਤੁਰਸ਼ੀਆਂ ਵੇਖੀਆਂ ਔਰ ਆਪਦੀ ਮਿਹਨਤ ਦੇ ਬਲਬੂਤੇ ਤੇ ਉਹ ਅੱਗੇ ਵਧਿਆ ਹੈ।
ਜੀ। ਹੂੰ। ਵਾਹ।
ਮੇਰੇ ਹਿਸਾਬ ਨਾਲ ਉਹ ਸਮਾਜ ਦੇ ਲਈ ਪ੍ਰੇਰਨਾ ਸਰੋਤ ਹੈ ਔਰ ਇਹੋ ਜਿਹੇ ਪ੍ਰੇਰਨਾ ਸਰੋਤ ਨੂੰ ਹਾਈਲਾਈਟ ਕਰਨਾ ਜਾਂ ਮੀਡੀਏ 'ਚ ਉਹਨਾਂ ਬਾਰੇ ਦੱਸਣਾ ਜ਼ਰੂਰੀ ਹੈ।
ਜੀ ਜੀ। ਜੀ ਜੀ।
ਮੈਂ ਇਸ ਨੂੰ ਵੀ ਸੇਵਾ ਸਮਝਦਾ ਹਾਂ।
ਬਿਲਕੁਲ ਜੀ।
ਦੂਸਰਾ, ਇਸ ਦੇ ਨਾਲ ਹੀ ਜਿਹੜੇ ਲੋਕ ਜ਼ੀਰੋ ਤੋਂ ਜ਼ਿੰਦਗੀ ਸਟਾਰਟ ਕਰਕੇ ਜਦੋਂ ਆਪਣੇ ਉੱਪਰਲੇ ਮਕਾਮ ਤੇ, ਜਾਂ ਪੰਜਾਬੀ 'ਚ ਕਹਿੰਦੇ ਵੀ ਟੀਸੀ ਦੇ ਬੇਰ ਬਣ ਜਾਂਦੇ ਆ, ਉੱਪਰ ਪਹੁੰਚ ਜਾਂਦੇ ਆ, ਉਹਨਾਂ ਬਾਰੇ ਲਿਖਣਾ ਇਹ ਬਹੁਤ ਵੱਡੀ ਸਮਾਜ ਸੇਵਾ ਹੈ।
ਜੀ। ਹੂੰ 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 ਹੂੰ। ਜੀ। ਹੂੰ।
ਇਸ ਨਾਲ ਦੂਸਰਿਆਂ ਨੂੰ ਪ੍ਰੇਰਨਾ ਮਿਲਦੀ ਹੈ ਔਰ ਸਮਾਜ ਦਾ ਕਲਿਆਣ ਹੁੰਦਾ ਹੈ।
ਬਿਲਕੁਲ। ਜੀ।
ਹੁਣ ਤੁਹਾਡਾ ਦੂਸਰਾ ਸਵਾਲ ਸੀ ਬਾਦਲ ਲਿਖਣ ਬਾਰੇ।
ਬਿਲਕੁਲ ਜੀ, ਬਿਲਕੁਲ। ਜੀ।
ਆਮ ਕਰਕੇ ਆਪਣੇ ਪੰਜਾਬ ਦੇ ਵਿੱਚ ਇਹ ਟ੍ਰੈਂਡ ਹੈ, ਹਰ ਬੰਦਾ, ਹਰ ਲੀਡਰ, ਖਾਸ ਕਰਕੇ ਜਿਹੜੇ ਸਿਆਸੀ ਲੋਕ ਹੈ, ਇਹ ਆਪਦੇ ਪਿੰਡ ਦਾ ਨਾਮ ਆਪਦੇ ਨਾਂ ਦੇ ਪਿੱਛੇ ਲਾਉਂਦੇ ਆ।
ਹੂੰ ਹੂੰ। ਜੀ।
ਮੇਰਾ ਜਨਮ ਭੂਮੀ ਪਿੰਡ ਘੁਮਿਆਰਾ ਹੈ, ਜੋ ਡੱਬਵਾਲੀ ਦੇ ਨੇੜੇ ਹੈ, ਕਿੰਤੂ ਮੈਂ ਆਪਣੀ ਜ਼ਿੰਦਗੀ ਦੇ ਸੈਂਤੀ ਸਾਲ ਪੰਜਾਬ ਦੀ ਸਿਆਸਤ ਦੇ ਗੜ੍ਹ ਪਿੰਡ ਬਾਦਲ ਵਿੱਚ ਜੌਬ ਕੀਤੀ ਹੈ।
ਹੂੰ ਹੂੰ। ਜੀ।
ਔਰ ਉਹ ਸੰਸਥਾ ਦੇ ਵਿੱਚ ਜਦੋਂ ਮੈਂ ਜੌਬ ਕੀਤੀ ਤਾਂ ਜਦੋਂ ਦੱਸਦੇ ਅਸੀਂ ਵੀ ਮੈਂ ਜੀ ਬਾਦਲ ਤੋਂ ਆਇਆ ਜਾਂ ਕਿਸੇ ਨਾਲ ਅਫਸਰ ਨਾਲ ਗੱਲਬਾਤ ਕਰਨੀ, ਦੱਸਣਾ ਪੈਂਦਾ ਮੈਂ ਬਾਦਲ ਸਕੂਲ ਚੋਂ ਆਇਆ।
ਹੂੰ ਹੂੰ। ਹੂੰ ਹੂੰ।
ਮੈਨੂੰ ਇਹ ਲੱਗਿਆ ਵੀ ਕਰਮ ਭੂਮੀ ਜਿਹੜੀ ਹੈ ਉਹ ਇਨਸਾਨ ਦੀ ਜਨਮ ਭੂਮੀ ਨਾਲੋਂ ਵੀ ਵੱਡੀ ਹੈ।
ਜੀ, ਬਹੁਤ ਵਧੀਆ।
ਜਨਮ ਭੂਮੀ ਦੀ ਬਜਾਏ ਮੈਂ ਆਪਣੀ ਕਰਮ ਭੂਮੀ ਨੂੰ ਇੰਪੋਰਟੈਂਸ ਦਿੱਤੀ ਔਰ ਆਪਣੇ ਨਾਂ ਦੇ ਪਿੱਛੇ ਬਾਦਲ ਲਾਇਆ।
ਜੀ।
ਕਈ ਲੋਕ ਮਜ਼ਾਕ ਵਾਲੀ ਗੱਲ ਹੈ ਵੀ ਬਾਦਲ ਸਮਝ ਕੇ ਥੋੜ੍ਹਾ ਜਿਹਾ ਪਿੱਛੇ ਵੀ ਆ ਜਾਂਦੇ ਆ ਵੀ ਇਹ ਪਤਾ ਨਹੀਂ ਪੋਲੀਟੀਕਲ ਬੰਦਾ ਹੈ, ਸਿਆਸੀ ਬੰਦਾ ਹੈ, ਵੀ ਇਹ ਬਾਦਲਾਂ ਦਾ ਖਾਸ ਹੋਊਗਾ।
ਜੀ। ਜੀ।
ਮੇਰਾ ਸਿਆਸਤ ਨਾਲ ਕੋਈ ਸੰਬੰਧ ਨਹੀਂ।
ਹੂੰ।
ਮੇਰਾ ਨਿਸ਼ਾਨਾ ਸਿਰਫ ਮੇਰੀ ਕਰਮ ਭੂਮੀ ਨੂੰ ਹਾਈਲਾਈਟ ਕਰਨ ਦਾ ਜਾਂ ਉਸ ਦੀ ਚਰਚਾ ਕਰਨ ਤੋਂ ਹੈ।
ਜੀ।
ਇਸ ਲਈ ਮੈਂ ਆਪਦੇ ਨਾਂ ਦੇ ਪਿੱਛੇ ਬਾਦਲ ਸ਼ਬਦ ਲਾਉਣਾ।
ਜੀ ਜੀ, ਬਹੁਤ ਹੀ ਵਧੀਆ। ਤੁਸੀਂ ਆਪਣੀ ਕਰਮ ਭੂਮੀ ਦਾ ਜਿਹੜਾ ਨਾਂ ਹੈ ਉਹ ਆਪਣੇ ਨਾਂ ਦੇ ਨਾਲ ਲਗਾਉਂਦੇ ਹੋ ਜੀ। ਮੈਂ ਤਾਂ ਪਹਿਲਾਂ ਇੱਦਾਂ ਦੀ ਕੋਈ ਗੱਲ ਸੁਣੀ ਨਹੀਂ ਅਤੇ ਬਹੁਤ ਹੀ ਵਧੀਆ, ਤੁਸੀਂ ਸਮਾਜ ਦੇ ਵਿੱਚ ਵੀ ਯੋਗਦਾਨ ਦੇ ਰਹੇ ਹੋ ਅਤੇ ਆਪਣੀ ਕਰਮ ਭੂਮੀ ਦਾ ਨਾਂ ਵੀ ਰੋਸ਼ਨ ਕਰ ਰਹੇ ਹੋ ਅਤੇ ਜਨਮ ਭੂਮੀ ਦਾ ਤਾਂ ਕਰ ਹੀ ਰਹੇ ਹੋ। ਜੀ ਸੇਠੀ ਜੀ, ਤੁਸੀਂ ਜਿੱਦਾਂ ਕਿ ਦੱਸਿਆ ਕਿ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਹੋਏ ਤੁਸੀਂ ਸਮਾਜ ਦੀ ਸੇਵਾ ਕਰ ਰਹੇ ਹੋ, ਅਤੇ ਇਸ ਬਾਰੇ ਥੋੜ੍ਹਾ ਜਿਹਾ ਵਿਸਥਾਰ ਦੇ ਵਿੱਚ ਦੱਸੋ ਕਿ ਸੋਸ਼ਲ ਮੀਡੀਆ ਨਾਲ ਆਪਾਂ ਸਮਾਜ ਦੀ ਸੇਵਾ ਕਿੱਦਾਂ ਕਰ ਸਕਦੇ ਹਾਂ?
ਦੀਪਾ ਜੀ, ਦਰਅਸਲ ਜਿਹੜਾ ਸੋਸ਼ਲ ਮੀਡੀਆ ਹੈ, ਇੱਕ ਬਹੁਤ ਵੱਡਾ ਮੰਚ ਹੈ।
ਜੀ। ਹੂੰ।
ਇਹ ਕੋਈ ਲੋਕਲ ਸੂਬਾ ਵਾਈਜ਼ ਜਾਂ ਨੈਸ਼ਨਲ ਮੰਚ ਨਹੀਂ ਹੈ, ਇੰਟਰਨੈਸ਼ਨਲ ਮੰਚ ਹੈ।
ਜੀ।
ਤੁਹਾਡਾ ਸੋਸ਼ਲ ਮੀਡੀਆ ਦੇ ਵਿੱਚ ਪਾਈ ਕੋਈ ਵੀ ਪੋਸਟ, ਕੋਈ ਵੀ ਵੀਡੀਓ ਮਿੰਟਾਂ ਸਕਿੰਟਾਂ ਦੇ ਵਿੱਚ ਵਾਇਰਲ ਹੋ ਜਾਂਦੀ ਹੈ ਔਰ ਦੁਨੀਆ ਦੇ ਹਰ ਕੋਨੇ 'ਚ ਪਹੁੰਚ ਜਾਂਦੀ ਹੈ।
ਹੂੰ। ਪਹੁੰਚ ਜਾਂਦੀ ਹੈ।
ਹੁਣ ਤੁਹਾਡੇ ਕੋਲੇ ਦੋ ਰਸਤੇ ਹਨ, ਇਸ ਦਾ ਯੂਜ਼ ਵੀ ਕਰ ਸਕਦੇ ਹੋ ਤੇ ਮਿਸਯੂਜ਼ ਵੀ।
ਹੂੰ।
ਮੈਂ ਮੇਰੇ ਤੋਂ ਵੈਸੇ ਮੇਰੇ ਫੈਮਿਲੀ ਮੈਂਬਰ ਸਾਰੇ ਪਰੇਸ਼ਾਨ ਹੈ, ਮੈਂ ਚੌਵੀ ਘੰਟੇ ਫੇਸਬੁੱਕ ਨਾਲ ਜੁੜਿਆ ਰਹਿੰਦਾ।
ਜੀ।
ਹੁਣ ਸਵਾਲ ਇਹ ਹੁੰਦਾ ਵੀ ਫਿਰ ਅਗਲਾ ਪੁੱਛਦਾ ਵੀ ਤੂੰ ਲਿਖਦਾ ਕੀ ਹੈ, ਕਰਦਾ ਕੀ ਹੈ ਇੰਨਾ ਚਿਰ?
ਹੂੰ।
ਇਹ ਮੈਂ ਤੁਹਾਨੂੰ ਦੱਸਦਾ ਵੀ ਮੈਂ ਫੇਸਬੁੱਕ ਦਾ ਜਾਂ ਸੋਸ਼ਲ ਮੀਡੀਆ ਦਾ ਪ੍ਰਯੋਗ ਸਮਾਜ ਦੇ ਸੁਧਾਰ ਲਈ, ਸਾਡੇ ਵਿਰਸੇ ਨੂੰ ਜਿੰਦਾ ਰੱਖਣ ਲਈ, ਸਾਡੇ ਪੁਰਾਣੇ ਸੱਭਿਆਚਾਰ ਨੂੰ ਲੋਕਾਂ ਤੱਕ ਪਹੁੰਚਾਉਣ ਲਈ, ਉਹਨੂੰ ਜਿੰਦਾ ਰੱਖਣ ਲਈ ਮੈਂ ਕੰਮ ਕਰਦਾ ਹਾਂ।
ਹੂੰ। ਜੀ। ਜੀ। ਹੂੰ ਹੂੰ।
ਜਿਵੇਂ ਅਸੀਂ ਅੱਜ ਕੱਲ੍ਹ ਵੇਖਦੇ ਹਾਂ ਸਾਡੇ ਫੰਕਸ਼ਨਾਂ ਦੇ ਵਿੱਚ ਜਾਂ ਜਿੱਥੇ ਵੀ ਕੋਈ ਸਮਾਰੋਹ ਹੁੰਦਾ ਹੈ, ਦੋ ਚਰਖੇ, ਕੋਈ ਹਲ ਰੱਖ ਕੇ ਉਹ ਕਹਿੰਦੇ ਜੀ ਇਹ ਵਿਰਸਾ ਹੈ। ਇਹ ਸਾਡਾ ਵਿਰਸਾ ਨਹੀਂ, ਸਾਡਾ ਉਹ ਤਾਂ ਪੁਰਾਣੇ ਔਜ਼ਾਰ ਹੈ।
ਹੂੰ। ਜੀ।
ਉਹ ਚਰਖੇ ਬੰਦ ਹੋ ਗਏ, ਹੋਰ ਸਮਾਨ ਆ ਗਿਆ, ਅੱਗੇ ਮਸ਼ੀਨਾਂ ਆ ਗਈਆਂ ਲੇਟੈਸਟ, ਕੁੰਡੇ ਘੋਟੇ ਖਤਮ ਹੋ ਗਏ, ਮਿਕਸੀਆਂ ਆ ਗਈਆਂ।
ਹੂੰ। ਹੂੰ। ਜੀ।
ਲੇਕਿਨ ਮੈਂ ਉਸ ਚੀਜ਼ ਦਾ ਨੂੰ ਵਿਰਸਾ ਨਹੀਂ ਸਮਝਦਾ, ਮੈਂ ਸਾਡੇ ਵਿਚਾਰ ਨੂੰ, ਸਾਡੇ ਵਿਹਾਰ ਨੂੰ ਵਿਰਸਾ ਸਮਝਦਾ।
ਕਿਆ ਬਾਤ ਹੈ।
ਮੇਰਾ ਲਿਖਣ ਹਮੇਸ਼ਾ ਮੇਰੀਆਂ ਪੋਸਟਾਂ ਦੇ ਵਿੱਚ ਤੁਸੀਂ ਨੋਟ ਕਰਿਓ, ਮੈਂ ਸਾਡੇ ਵਿਰਾਸਤੀ ਖਾਣਿਆਂ ਨੂੰ ਪਹਿਲ ਦਿੰਦਾ।
ਹੂੰ।
ਕੋਈ ਵੀ ਸਾਡੇ ਵਿਰਾਸਤੀ ਖਾਣੇ ਆ, ਪੁਰਾਣੇ ਅਚਾਰ ਹੈ, ਮੁਰੱਬੇ ਹੈ, ਖਿਚੜੀ ਹੈ, ਮਰੂੰਡੇ ਹੈ, ਜੋ ਘਰੇ ਬਣਦੇ ਸੀ, ਸਾਗ ਹੈ, ਮੈਂ ਉਸ ਨੂੰ ਪਹਿਲ ਦਿੰਦਾ।
ਜੀ। ਜੀ।
ਮੈਂ ਕਦੇ ਵੀ ਵੀਜ਼ਾ ਪੀਜ਼ਾ ਬਰਗਰ ਜਾਂ ਜੋ ਵੀ ਇਹ ਅੱਜ ਕੱਲ੍ਹ ਦਾ ਫਾਸਟ ਫੂਡ ਹੈ, ਇਸ ਬਾਰੇ ਕਦੇ ਨਹੀਂ ਲਿਖਦਾ।
ਜੀ। ਜੀ।
ਦੂਸਰਾ, ਜਦੋਂ ਮੈਂ ਬਾਜ਼ਾਰ ਦੇ ਵਿੱਚ ਜਾਂਦਾ, ਜਿਹੜੇ ਮਿਹਨਤੀ ਲੋਕ ਉੱਥੇ ਗਰੀਬ ਮਿਹਨਤ ਕਰਕੇ ਕਮਾਈ ਕਰਦੇ ਆ, ਮੈਂ ਹਮੇਸ਼ਾ ਉਹਨਾਂ ਦੀ ਇੱਕ ਤਰ੍ਹਾਂ ਦੀ ਇੰਟਰਵਿਊ ਕਰਦਾ, ਉਹਨਾਂ ਬਾਰੇ ਲਿਖਦਾ ਔਰ ਉਸ ਨੂੰ ਸੋਸ਼ਲ ਮੀਡੀਆ ਦੇ ਵਿੱਚ ਅੱਗੇ ਲਿਖਦਾ ਕਿ ਜਿਸ ਤਰ੍ਹਾਂ ਹੁਣ ਤੁਸੀਂ ਵੇਖੋ ਵੀ ਬਹੁਤ ਜ਼ਿਆਦਾ ਠੰਡ ਪੈਂਦੀ ਹੈ, ਜ਼ਮੀਨ ਦਾ ਗਰਾਊਂਡ ਦਾ ਟੈਂਪਰੇਚਰ ਬਹੁਤ ਠੰਡਾ ਹੁੰਦਾ, ਉੱਥੇ ਬੈਠਣਾ ਮੁਸ਼ਕਲ ਹੈ।
ਹੂੰ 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 ਜੀ ਹੂੰ ਜੀ ਹੂੰ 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 ਜੀ
ਤੁਸੀਂ ਸਬਜ਼ੀ ਮੰਡੀ ਜਾਓ, ਸੈਂਕੜੇ ਔਰਤਾਂ ਨੰਗੇ ਫਰਸ਼ 'ਤੇ ਬੈਠੀਆਂ ਛੋਲੂਆ ਕੱਢ ਰਹੀਆਂ।
ਹੂੰ
ਉਹਨਾਂ ਦੀ ਮਿਹਨਤ ਨੂੰ ਵੇਖ ਕੇ ਦਿਲ 'ਚ ਆਉਂਦਾ ਵੀ ਯਾਰ ਇਹ ਲੋਕ ਵੀ ਇਨਸਾਨ ਹੈ, ਸਿਰਫ ਆਪਣੇ ਢਿੱਡ ਦੀ ਅੱਗ ਬੁਝਾਉਣ ਵਾਸਤੇ, ਕਮਾਈ ਕਰਨ ਵਾਸਤੇ ਕਿੰਨੀ ਮਿਹਨਤ ਕਰ ਰਹੇ ਹੈ।
ਬਿਲਕੁਲ। ਹੂੰ
ਮੈਂ ਹਮੇਸ਼ਾ ਉਹਨਾਂ ਤੋਂ ਛੋਲੂਆ ਵੀ ਖਰੀਦਦਾ, ਉਹਨਾਂ ਦੀ ਫੋਟੋ ਤੇ ਵੀ ਪੋਸਟ ਵੀ ਸੋਸ਼ਲ ਮੀਡੀਆ 'ਤੇ ਪਾਉਣਾ ਹੈ, ਤਾਂ ਕਿ ਲੋਕ ਇਸ ਚੀਜ਼ ਨੂੰ ਸਮਝਣ ਅਤੇ ਉਹਨਾਂ ਨਾਲ ਸੌਦੇਬਾਜ਼ੀ ਨਾ ਕਰਨ।
ਵਾਹ। ਹੂੰ ਜੀ
ਕੱਲ੍ਹ ਲੋਹੜੀ ਸੀ, ਅਸੀਂ ਮਾਰਕੀਟ ਗਏ, ਮੈਂ ਵੇਖਿਆ ਉੱਥੇ ਗਰੀਬ ਲੋਕ ਠੰਡੇ ਫਰਸ਼ 'ਤੇ ਬੈਠੇ ਪਾਥੀਆਂ ਸੇਲ ਕਰ ਰਹੇ ਸੀ।
ਹੂੰ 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 ਹੂੰ
ਮੈਨੂੰ ਲੱਗਿਆ ਵੀ ਇਹ ਲੋਕ ਮੰਗ ਕੇ ਵੀ ਆਪਦਾ ਗੁਜ਼ਾਰਾ ਕਰ ਸਕਦੇ ਆ, ਪਰੰਤੂ ਨਹੀਂ, ਉਹ ਕਰਮ ਕਰਦੇ ਆ, ਮਿਹਨਤ ਕਰਦੇ ਆ ਔਰ ਉਹ ਪਾਥੀਆਂ ਵੇਚ ਰਹੇ ਆ।
ਜੀ ਹੂੰ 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 ਹੂੰ
ਮੈਨੂੰ ਬਹੁਤ ਚੰਗਾ ਲੱਗਿਆ।
ਹੂੰ
ਮੈਂ ਬਿਨਾਂ ਉਹਨਾਂ ਦੇ ਤੋਂ ਕੋਈ ਨਾ ਭਾਅ ਤੋਲ ਕੀਤੇ ਜੋ ਆਪਦਾ ਸਮਾਨ ਲਿਆ।
ਬਾਤ ਬਿਲਕੁਲ ਵਾਹ।
ਮੇਰਾ ਇਹ ਵੀ ਸੰਦੇਸ਼ ਹੈ ਵੀ ਜਦੋਂ ਅਸੀਂ ਵੱਡੇ ਮਾਲ ਜਾਂਦੇ ਹਾਂ ਜਾਂ ਵੱਡੇ ਦੁਕਾਨਾਂ 'ਤੇ ਜਾਂਦੇ ਹਾਂ, ਉਹ ਜਿੰਨੇ ਪੈਸੇ ਮੰਗਦੇ ਅਸੀਂ ਦਿੰਦੇ ਹਾਂ, ਪਰ ਬੈਟਰ ਇਹ ਹੈ ਵੀ ਜਦੋਂ ਤੁਸੀਂ ਕਿਸੇ ਗਰੀਬ ਕੋਲੋਂ ਸਮਾਨ ਲੈਂਦੇ ਹੋ, ਕਿਸੇ ਰਕਸ਼ੇ 'ਤੇ ਸਵਾਰੀ ਕਰਦੇ ਹੋ, ਸਬਜ਼ੀ ਵਾਲੇ ਰੇਹੜੀ ਵਾਲੇ ਤੋਂ ਸਬਜ਼ੀ ਲੈਂਦੇ ਹੋ, ਉਹਨਾਂ ਨਾਲ ਜ਼ਿਆਦਾ ਮੋਲ ਭਾਵ ਨਾ ਕੀਤਾ ਜਾਵੇ ਔਰ ਉਹਨਾਂ ਨੂੰ ਦੋ ਰੁਪਈਏ ਕਮਾਉਣ ਦਾ ਮੌਕਾ ਦੇਈਏ।
ਹੂੰ ਹੂੰ ਬਿਲਕੁਲ। ਜੀ ਜੀ ਹੂੰ ਹੂੰ
ਇਸ ਤਰ੍ਹਾਂ ਦੀਆਂ ਮੇਰੀਆਂ ਪੋਸਟਾਂ ਜਾਂ ਮੇਰੇ ਪਿਛੋਕੜ ਦੀਆਂ ਪੋਸਟਾਂ, ਬਚਪਨ 'ਚ ਮੈਂ ਕੀ ਵੇਖਿਆ, ਕੀ ਹੰਢਾਇਆ, ਉਹ ਮੈਂ ਫੇਸਬੁੱਕ 'ਤੇ ਪਾਉਣਾ ਹੈ।
ਹੂੰ ਹੂੰ ਜੀ
ਮੈਂ ਸਮਝਦਾ ਵੀ ਇਸ ਤਰ੍ਹਾਂ ਸਮਾਜ ਨੂੰ ਇੱਕ ਨਵੀਂ ਸੇਧ ਮਿਲਦੀ ਹੈ।
ਹੂੰ ਬਿਲਕੁਲ ਜੀ, ਬਿਲਕੁਲ ਜੀ। ਤੁਹਾਡੀਆਂ ਗੱਲਾਂ ਬਹੁਤ ਵਧੀਆ ਅਤੇ ਤੁਹਾਡੇ ਕੰਮ ਵੀ ਬਹੁਤ ਵਧੀਆ। ਅਤੇ ਕਹਿੰਦੇ ਨਾ ਕਿ ਜਦੋਂ ਦਿਲ ਕਰੇ ਕੁਝ ਅੱਛਾ ਕਰਨ ਦਾ ਤਾਂ ਅਸੀਂ ਕਹਿੰਦੇ ਹਾਂ ਕਿਉਂ ਨਾ ਇੱਕ ਰੋਤੇ ਹੁਏ ਬੱਚੇ ਕੋ ਹਸਾਇਆ ਜਾਏ। ਤੁਹਾਡੀਆਂ ਗੱਲਾਂ ਤੋਂ ਮੈਨੂੰ ਇਹ ਸ਼ਾਇਰੀ ਯਾਦ ਆਈ। ਬਿਲਕੁਲ ਜੀ, ਤੁਸੀਂ ਬਹੁਤ ਰੋਂਦੇ ਹੋਏ ਚਿਹਰਿਆਂ ਨੂੰ ਹਾਸਾ ਦਿੱਤਾ। ਅਤੇ ਅੱਜ ਦੀ ਜਿਹੜਾ ਅੱਜ ਦਾ ਜਿਹੜਾ ਯੁੱਗ ਹੈ, ਉਹਦੇ ਵਿੱਚ ਇਹ ਸਭ ਤੋਂ ਬੜੀ ਸਭ ਤੋਂ ਵੱਡੀ ਸਮਾਜ ਦੀ ਸੇਵਾ ਮੰਨੀ ਜਾਏਗੀ। ਬਿਲਕੁਲ ਜੀ, ਅਤੇ ਤੁਹਾਨੂੰ ਸਲਾਮ, ਤੁਹਾਡੀ ਸੋਚ ਨੂੰ ਵੀ ਸਲਾਮ ਜੀ। ਸੇਠੀ ਜੀ, ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਹੋ ਸਮਾਜ ਦੇ ਲਈ, ਲੋਕਾਂ ਦੇ ਲਈ, ਅਤੇ ਤੁਹਾਡੀ ਸੋਚ ਨੂੰ ਵੀ ਸਲਾਮ ਅਤੇ ਤੁਹਾਡੇ ਕੰਮਾਂ ਨੂੰ ਵੀ ਸਲਾਮ। ਅਤੇ ਕਹਿੰਦੇ ਜੀ ਜਦੋਂ ਕੋਈ ਚੰਗਾ ਕੰਮ ਕਰਨਾ ਹੋਵੇ ਤਾਂ ਆਪਾਂ ਕਹਿੰਦੇ ਹਾਂ ਕਿ ਕਿਉਂ ਨਾ ਕਿਸੇ ਰੋਤੇ ਹੋਏ ਬੱਚੇ ਕੋ ਹਸਾਇਆ ਜਾਏ। ਤੁਹਾਡੀਆਂ ਗੱਲਾਂ ਤੋਂ ਤਾਂ ਮੈਨੂੰ ਇੱਦਾਂ ਹੀ ਲੱਗ ਰਿਹਾ ਕਿ ਤੁਸੀਂ ਬਹੁਤ ਰੋਂਦੇ ਹੋਏ ਚਿਹਰਿਆਂ ਨੂੰ ਹਸਾਇਆ।
ਤੇ ਕੁਝ ਹੋਰ ਦੱਸੋ ਆਪਣੇ ਇਹ ਚੰਗੇ ਚੰਗੇ ਕੰਮਾਂ ਬਾਰੇ।
ਦੀਪਾ ਜੀ, ਇਸ ਲਾਈਨ ਦੇ ਵਿੱਚ ਤੁਹਾਡੇ ਹਸਾਉਣ ਦੇ ਪਰਪਸ ਨਾਲ ਜਾਂ ਹਸਾਉਣ ਦੇ ਇੱਕ ਸੋਚ ਨਾਲ ਮੇਰੇ ਗੱਲ ਯਾਦ ਆ ਗਈ, ਮੈਂ ਤੁਹਾਨੂੰ ਦੱਸਣੀ ਚਾਹਾਂਗਾ ਵੀ ਅਮੂਮਨ ਜਦੋਂ ਅਸੀਂ ਮਾਰਕੀਟ ਦੇ ਵਿੱਚ ਕਿਸੇ ਰੇਹੜੀ ਤੋਂ ਜਾਂ ਸਮਾਨ ਖਰੀਦਦੇ ਹਾਂ, ਜਦੋਂ ਜਿੰਨੇ ਪੈਸੇ ਬਣਦੇ ਅਸੀਂ ਉੱਪਰਲੇ ਪੈਸੇ ਨਹੀਂ ਦਿੰਦੇ।
ਜੀ। ਹੂੰ ਹੂੰ। ਜੀ। ਜੀ। ਹੂੰ।
ਜੇ ਤਰੇਹਠ ਚੌਂਹਠ ਰੁਪਏ ਬਣੇ ਤਾਂ ਅਸੀਂ ਸਾਡੀ ਕੋਸ਼ਿਸ਼ ਹੁੰਦੀ ਵੀ ਸੱਠ ਦਿਓ ਜਾਂ ਤਾਂ ਪੰਜਾਹ ਹੀ ਦਿਓ।
ਸੱਠ ਦੇ ਦਿਓ, ਬਿਲਕੁਲ।
ਔਰ ਇਸੇ ਤਰ੍ਹਾਂ ਜਦੋਂ ਕਿਸੇ ਵੈਂਡਰ ਕੋਲੋਂ ਸਮਾਨ ਲੈਂਦੇ ਹਾਂ, ਅਸੀਂ ਹਮੇਸ਼ਾ ਪੈਸੇ ਘੱਟ ਦਿੰਦੇ ਹਾਂ।
ਹੂੰ।
ਉੱਪਰਲੇ ਪੈਸੇ ਦਾ ਦੇਣ ਦਾ ਮਤਲਬ ਨਹੀਂ, ਜੇ ਇੱਕ ਸੌ ਤਿੰਨ ਰੁਪਏ ਬਣ ਗਏ, ਤਿੰਨ ਰੁਪਏ ਦੇਣ ਦਾ ਮਤਲਬ ਨਹੀਂ। ਸਾਡੀ ਸੋਚ ਹੁੰਦੀ ਸੌ ਨਾਲ ਯਾਰ ਬਹੁਤ ਤਾਂ ਚੱਲ ਜੂਗਾ।
ਹੂੰ। ਹੂੰ ਹੂੰ ਹੂੰ।
ਪਰੰਤੂ ਅੱਜ ਕੱਲ੍ਹ ਗੂਗਲ ਪੇ, ਫੋਨ ਪੇ ਦਾ ਯੁੱਗ ਹੈ, ਹਰ ਇੱਕ ਨੂੰ ਪੈਸੇ ਟ੍ਰਾਂਸਫਰ ਕਰਨੇ ਹੁੰਦੇ ਆ।
ਹੂੰ। ਜੀ।
ਔਰ ਮੈਂ ਜਦੋਂ ਸਮਾਨ ਲੈਂਦਾ, ਮੈਂ ਹਮੇਸ਼ਾ ਇੱਕ ਰੁਪਇਆ ਵੱਧ ਦਿੰਦਾ।
ਜੀ।
ਜੇ ਨੱਬੇ ਬਣੇ ਇਕਾਨਵੇਂ ਦੇਣੇ, ਸੌ ਬਣੇ ਇੱਕ ਸੌ ਇੱਕ ਦੇਣਾ, ਜੇ ਸਤਾਸੀ ਬਣੇ ਅਠਾਸੀ ਦੇਣੇ ਆ।
ਜੀ। ਜੀ।
ਔਰ ਇੱਕ ਰੁਪਇਆ ਜਦੋਂ ਵੱਧ ਦਿੰਦਾ ਤਾਂ ਜਦੋਂ ਸਕਰੀਨ ਸ਼ਾਟ ਉਸ ਰੇਹੜੀ ਵਾਲੇ ਨੂੰ ਵਿਖਾਉਣੇ ਆ, ਉਹ ਬੜਾ ਹੱਸ ਪੈਂਦਾ।
ਹੂੰ ਹੂੰ। ਹੂੰ ਹੂੰ ਹੂੰ। ਹੂੰ।
ਮੈਨੂੰ ਕਈਆਂ ਨੇ ਪੁੱਛਿਆ, ਯਾਰ ਬਾਊ ਜੀ ਇਹ ਕਿਆ, ਇੱਕ ਰੁਪਇਆ ਜ਼ਿਆਦਾ ਕੈਸੇ ਦੇ ਦਿਆ, ਇਹ ਕਿਉਂ ਦਿਆ?
ਹੂੰ। ਹੂੰ। ਹੂੰ ਹੂੰ।
ਮੈਂ ਪੁੱਛਦਾ ਵੀ ਇੱਕ ਰੁਪਇਆ ਦੇ ਆਉਣ ਨਾਲ ਤੁਹਾਡੇ ਚਿਹਰੇ 'ਤੇ ਮੁਸਕਰਾਹਟ ਆਈ?
ਜੀ।
ਉਹ ਕਹਿੰਦਾ ਬਿਲਕੁਲ ਆਈ। ਮੈਂ ਮੈਨੂੰ ਇੱਕ ਰੁਪਏ ਨਾਲ ਤੁਹਾਡੀ ਮੁਸਕਰਾਹਟ ਮਿਲ ਗਈ, ਇਸ ਤੋਂ ਸਸਤੀ ਦੁਨੀਆ ਦੇ ਵਿੱਚ ਕੋਈ ਚੀਜ਼ ਨਹੀਂ।
ਜੀ। ਕੋਈ ਚੀਜ਼ ਨਹੀਂ।
ਜਦੋਂ ਤੁਸੀਂ ਕਿਸੇ ਤੋਂ ਚੀਜ਼ ਲੈ ਕੇ ਸਿਰਫ ਉਹਨੂੰ ਇੱਕ ਰੁਪਇਆ ਹੀ ਵੱਧ ਦਿੰਦੇ ਹੋ, ਤਾਂ ਉਹਦੇ ਚਿਹਰੇ 'ਤੇ ਜਿਹੜੀ ਮੁਸਕਰਾਹਟ ਆਉਂਦੀ ਹੈ, ਉਹ ਫਿਫਟੀ ਪਰਸੈਂਟ ਤੁਹਾਨੂੰ ਵੀ ਮਿਲਦੀ ਹੈ।
ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ। ਜੀ ਜੀ ਜੀ।
ਔਰ ਇਹ ਬਹੁਤ ਵੱਡੀ ਪ੍ਰਾਪਤੀ ਹੈ।
ਜੀ।
ਔਰ ਇੱਕ ਰੁਪਏ ਦੇ ਵਿੱਚ ਮੁਸਕਰਾਹਟ ਨਾਲੋਂ ਸਸਤੀ ਦੁਨੀਆ ਦੇ ਵਿੱਚ ਕੋਈ ਚੀਜ਼ ਨਹੀਂ।
ਹੂੰ। ਜੀ, ਬਿਲਕੁਲ।
ਔਰ ਜੇ ਇਸ ਚੀਜ਼ ਨੂੰ ਅਸੀਂ ਪ੍ਰੈਕਟੀਕਲ ਵੀ ਕਰੀਏ, ਮੇਰੀ ਦਰਸ਼ਕਾਂ ਨੂੰ, ਤੁਹਾਨੂੰ ਵੀ ਇੱਕ ਅਪੀਲ ਹੈ, ਸੁਝਾਅ ਹੈ ਵੀ ਅਸੀਂ ਦਿਨ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਦਸ ਵਾਰੀ ਅਸੀਂ ਗੂਗਲ ਪੇ ਕਰਦੇ ਹਾਂ ਜਾਂ ਪੰਜ ਵਾਰੀ ਕਰਦੇ ਹਾਂ, ਹੋ ਸਕਦਾ ਪੰਦਰਾਂ ਵਾਰੀ ਕਰਦੇ ਹੋਵਾਂਗੇ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਕਰਦੇ ਹਾਂ। ਜੀ। ਜੀ।
ਵੀ ਸਾਰੇ ਦਿਨ ਦੇ ਵਿੱਚ ਜੇ ਤੁਸੀਂ ਪੰਦਰਾਂ ਰੁਪਏ ਵੀ ਵੱਧ ਦੇ ਦਿਓਗੇ ਤਾਂ it means ਤੁਸੀਂ ਪੰਦਰਾਂ ਸਮਾਈਲ, ਪੰਦਰਾਂ ਮੁਸਕਰਾਹਟ ਖਰੀਦ ਲਈਆਂ, ਔਰ ਉਸ ਨਾਲ ਤੁਹਾਡੇ ਆਪ ਨੂੰ ਵੀ ਸਕੂਨ ਮਿਲੂਗਾ ਔਰ ਤੁਹਾਡੇ ਚਿਹਰੇ 'ਤੇ ਵੀ ਸਗਾ ਮੁਸਕਾਨ ਰਹੂਗੀ।
ਹੂੰ ਹੂੰ ਹੂੰ। ਵਾਹ। ਜੀ। ਹੂੰ ਹੂੰ ਹੂੰ। ਜੀ ਜੀ, ਬਹੁਤ ਵਧੀਆ। ਤੇ ਤੁਹਾਡੀ ਸਮਾਈਲ ਦਾ ਮੈਨੂੰ ਲੱਗਦਾ ਇਹੀ ਰਾਜ਼ ਹੈ ਕਿ ਤੁਸੀਂ ਬਹੁਤ ਮੁਸਕਰਾਹਟਾਂ ਵੰਡੀਆਂ ਇਸ ਸਮਾਜ ਨੂੰ।
ਬਿਲਕੁਲ ਜੀ, ਬਿਲਕੁਲ ਜੀ।
ਤੇ ਬਿਲਕੁਲ ਜੀ, ਜਦੋਂ ਆਪਾਂ ਸਮਾਜ ਨੂੰ ਸਮਾਈਲ ਵੰਡਦੇ ਹਾਂ, ਮੁਸਕਰਾਹਟ ਵੰਡਦੇ ਹਾਂ, ਤੇ ਰੱਬ ਵੀ ਆਪਣੇ ਤੇ ਮਿਹਰ ਕਰਦਾ ਹੈ। ਤੇ ਕਹਿੰਦੇ ਆ ਜੀ, ਜੇ ਆਪਾਂ ਕਿਸੇ ਨੂੰ ਕੁਝ ਨਹੀਂ ਦੇ ਸਕਦੇ ਤਾਂ ਇੱਕ ਮੁਸਕਰਾਹਟ ਤਾਂ ਦੇ ਹੀ ਸਕਦੇ ਹਾਂ। ਤੇ ਤੁਸੀਂ ਤਾਂ ਅੱਜ ਉਸ ਮੁਸਕਰਾਹਟ ਨੂੰ ਦੇਣ ਦਾ ਇੱਕ ਜ਼ਰੀਆ ਵੀ ਦੇ ਦਿੱਤਾ। ਤੇ ਬਹੁਤ ਹੀ ਵਧੀਆ ਲੱਗ ਰਿਹਾ ਰਮੇਸ਼ ਸੇਠੀ ਬ੍ਰਦਰ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਜੀ ਸੇਠੀ ਜੀ, ਬਹੁਤ ਵਧੀਆ ਗੱਲਾਂ ਬਾਤਾਂ ਤੁਸੀਂ ਸਾਨੂੰ ਦੱਸੀਆਂ। ਤੇ ਹੁਣ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਸਾਡੇ ਜਿਹੜੇ ਦਰਸ਼ਕ ਹੈ ਉਹਨਾਂ ਲਈ ਕੋਈ ਖਾਸ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਦੀਪਾ ਜੀ, ਮੈਂ ਕੋਈ ਸੰਤ ਮਹਾਤਮਾ ਜਾਂ ਮਹਾਂਪੁਰਸ਼ ਨਹੀਂ ਵੀ ਸੰਦੇਸ਼ ਦੇਵਾਂ। ਮੇਰੀ ਕੋਸ਼ਿਸ਼ ਇਹ ਹੈ ਵੀ ਜੋ ਕੁਝ ਮੈਂ ਕਰਦਾ ਪਹਿਲਾਂ ਮੈਂ ਉਹ ਆਪਦੇ ਤੇ ਲਾਗੂ ਕਰਾਂ, ਫਿਰ ਅਗਲਿਆਂ ਨੂੰ ਸੰਦੇਸ਼ ਦੂਸਰਿਆਂ ਵਾਸਤੇ ਦੇਵਾਂ।
ਹੂੰ ਜੀ। ਹੂੰ
ਇਹ ਨਹੀਂ ਵੀ ਆਪ ਬਾਬਾ ਬੈਂਗਣ ਖਾਏ ਔਰੋਂ ਕੋ ਉਪਦੇਸ਼ ਸੁਣਾਏ। ਸਭ ਤੋਂ ਪਹਿਲਾਂ ਆਪਣੇ ਤੇ ਲਾਗੂ ਕਰਨ ਦਾ ਸੰਦੇਸ਼ ਇਹੀ ਹੈ ਮੇਰਾ ਵੀ ਕਮ ਸੇ ਕਮ ਕੋਸ਼ਿਸ਼ ਕੀਤੀ ਜਾਵੇ ਵੀ ਸਾਹਮਣੇ ਵਾਲੇ ਬੰਦੇ ਨੂੰ ਨਿਰਾਸ਼ ਨਾ ਕੀਤਾ ਜਾਵੇ, ਉਹਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਹੂੰ ਹੂੰ ਬਿਲਕੁਲ।
ਥੋੜ੍ਹੀ ਜਿਹੀ ਖਰਚ ਨਾਲ ਜਾਂ ਥੋੜ੍ਹੇ ਜਿਹੇ ਪੈਸੇ ਨਾਲ ਜੇ ਤੁਸੀਂ ਉਸ ਨੂੰ ਹਸਾ ਸਕਦੇ ਹੋ, ਭੁੱਖੇ ਦਾ ਜਿਹੜਾ ਢਿੱਡ ਭਰ ਸਕਦੇ ਹੋ, ਕਿਸੇ ਸਰਦੀ 'ਚ ਮਰ ਰਹੇ ਨੂੰ ਕੱਪੜਾ ਦੇ ਸਕਦੇ ਹੋ, ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ।
ਹੂੰ ਜੀ ਜੀ, ਬਹੁਤ ਹੀ ਵਧੀਆ। ਕਹਿੰਦੇ ਜੀ ਵੀ ਦੁਆਵਾਂ ਆਪਾਂ ਨੂੰ ਕਮਾਉਣੀਆਂ ਚਾਹੀਦੀਆਂ ਤੇ ਤੁਸੀਂ ਰੱਬ ਦੀ ਕਿਰਪਾ ਨਾਲ ਬਹੁਤ ਦੁਆਵਾਂ ਕਮਾਈਆਂ ਵੀ ਹੈ ਤੇ ਸਾਨੂੰ ਉਮੀਦ ਹੈ ਤੇ ਸਾਡੀ ਰੱਬ ਨਾਲ, ਕਹਿੰਦੇ ਰੱਬ ਅੱਗੇ ਅਰਦਾਸ ਵੀ ਹੈ ਕਿ ਤੁਹਾਨੂੰ ਹਮੇਸ਼ਾ ਤੰਦਰੁਸਤੀ ਦੇਣ ਤੇ ਤੁਸੀਂ ਇੱਦਾਂ ਹੀ ਸਮਾਜ ਲਈ ਭਲਾਈ ਵਾਲੇ ਕੰਮ ਕਰਦੇ ਰਹੋ।
Thank you.
ਜੀ ਦੋਸਤੋ, ਇਸ ਦੇ ਨਾਲ ਹੀ ਮੈਨੂੰ ਦੀਪਾ ਛਾਬੜਾ ਨੂੰ ਤੇ ਚੈਨਲ ਦੇ ਸੰਚਾਲਕ ਸ਼੍ਰੀ ਸਤਪਾਲ ਮਾਨ ਜੀ ਨੂੰ ਪ੍ਰੋਗਰਾਮ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਨਮਸਕਾਰ, ਧੰਨਵਾਦ। ਅਗਲੀ ਵਾਰ ਫੇਰ ਤੁਹਾਡੇ ਰੂਬਰੂ ਕਰਾਵਾਂਗੇ ਕੋਈ ਖਾਸ ਸ਼ਖਸੀਅਤ। ਜੁੜੇ ਰਹੋ ਚੈਨਲ ਸੁਪਨ ਉਡਾਰੀ ਦੇ ਨਾਲ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਹਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ, ਸੰਪਰਕ ਨੰਬਰ ਸਤਾਨਵੇਂ ਅੱਠ ਸੌ ਉੱਨੀ ਛਿਆਹਠ ਜ਼ੀਰੋ ਜ਼ੀਰੋ ਪੰਜ।